Congress ਦੀ ਗੱਲ ਨਾ ਕਰੋ, ਇਸ ਯਾਤਰਾ ਦਾ ਮਕਸਦ ਦੇਸ਼ ਨੂੰ ਜੋੜਨਾ ਹੈ, Congress ਦੀ ਗੱਲ ਨਹੀਂ ਹੋ ਰਹੀ। ਜਦੋਂ Congress ਦੀ ਗੱਲ ਕਰਾਂਗੇ ਉਦੋਂ ਦੱਸਾਂਗੇ ਵੀ ਕਾਂਗਰਸੀ ਆਣੇ ਕਿ ਨਹੀਂ ਆਣੇ। ਰਾਹੁਲ ਜੀ ਕਿਸੇ ਰਾਜਨੀਤਿਕ ਮਕਸਦ ਵਾਸਤੇ ਯਾਤਰਾ ਨਹੀਂ ਕੱਢ ਰਹੇ, ਰਾਹੁਲ ਜੀ ਭਾਰਤ ਜੋੜਨ ਦੀ ਗੱਲ ਕਰ ਰਹੇ ਆ। ਸੋ ਇਸ ਮਕਸਦ ਨੂੰ ਲੈ ਕੇ ਪਰਮਾਤਮਾ ਸਾਡਾ ਸਾਥ ਦੇ ਰਿਹਾ। ਪੱਚੀ ਕਿਲੋਮੀਟਰ ਚੱਲਣਾ ਕੋਈ ਸੌਖਾ ਕੰਮ ਨਹੀਂ ਹੈ ਔਰ ਉਹ ਇਹ ਐਨਰਜੀ ਜਿਹੜੀ ਜਾਨ ਹੈ ਇਹ ਪਰਮਾਤਮਾ ਦੀ ਦਿੱਤੀ ਹੋਈ ਹੈ ਔਰ ਸਾਨੂੰ ਉਮੀਦ ਹੈ ਕਿ ਇਸ ਤੋਂ ਬਾਅਦ ਜਿਹੜੇ ਲੋਕ ਹੈ, ਜਿਹੜੀਆਂ ਤਾਕਤਾਂ ਦੇਸ਼ ਨੂੰ ਤੋੜਨ ਵਾਸਤੇ ਕੰਮ ਕਰ ਰਹੀਆਂ, ਉਹਨਾਂ ਦੇ ਖਿਲਾਫ ਖੜੇ ਹੋਣ।
ਸਤਿ ਸ਼੍ਰੀ ਅਕਾਲ ਜੀ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਰਾਹੁਲ ਗਾਂਧੀ ਦੂਸਰੇ ਦਿਨ ਲੁਧਿਆਣਾ ਦੇ ਵਿੱਚ ਪਹੁੰਚੇ ਤੇ ਜਿਸ ਤਰ੍ਹਾਂ ਲੋਕਾਂ ਦਾ ਇਕੱਠ ਦੇਖਣ ਨੂੰ ਮਿਲਿਆ, ਇੱਕ ਪਾਸੇ ਜਿੱਥੇ ਪੂਰੀ ਜਿਹੜੀ ਪੁਰਾਣੀ ਕੈਬਨਿਟ ਸੀ Congress ਦੀ ਉਹ ਪਹੁੰਚੀ ਹੋਈ ਸੀ ਤੇ ਨਾਲ ਦੀ ਨਾਲ ਹੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਜੂਮ ਹੈ ਲੋਕਾਂ ਦਾ, ਇੱਕ ਪਾਸੇ ਪੁਲ ਤੇ ਤੇ ਦੂਸਰੇ ਪਾਸੇ ਥੱਲੇ ਗਰਾਊਂਡ ਤੇ ਲੋਕਾਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਰਾਹੁਲ ਗਾਂਧੀ ਦਾ। ਪਰ ਲਗਾਤਾਰ ਦੂਸਰੇ ਪਾਸੇ ਵਿਰੋਧੀਆਂ ਦੇ ਵੱਲੋਂ ਵੀ ਇਹ ਨਿਸ਼ਾਨੇ ਸਾਧੇ ਜਾ ਰਹੇ ਹੈ ਕਿ ਸਿਰਫ ਰਾਹੁਲ ਗਾਂਧੀ ਕਰਕੇ ਹੀ Congress ਇਕੱਠੀ ਹੋਈ ਹੈ, ਆਪਸ ਦੇ ਵਿੱਚ ਲੰਮੇ ਸਮੇਂ ਤੋਂ ਕਲੇਸ਼ ਚੱਲਦਾ ਪਿਆ ਹੈ। ਪਰ ਤਸਵੀਰਾਂ ਤੁਹਾਡੇ ਸਾਹਮਣੇ ਆ, ਇੱਕ ਇੱਕ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿਵੇਂ ਮੌਕੇ ਤੇ ਐਕਸ ਐਮ ਐਲ ਐਸ ਤੋਂ ਲੈ ਕੇ ਜੋ ਮੌਜੂਦਾ ਸਾਂਸਦ ਨੇ ਰਵਨੀਤ ਬਿੱਟੂ, ਉਹਨਾਂ ਦੇ ਵੱਲੋਂ ਇਹ ਦਾਅਵਾ ਠੋਕਿਆ ਗਿਆ ਹੈ ਕਿ ਜਿਹੜੀ ਭਾਰਤ ਜੋੜੋ ਯਾਤਰਾ ਹੈ, ਜੋ ਲੰਮੇ ਸਮੇਂ ਤੋਂ ਇਲਜ਼ਾਮ ਲੱਗਦੇ ਪਏ ਆ ਕਿ ਬਾਕੀ ਸਰਕਾਰਾਂ ਦੇ ਵੱਲੋਂ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੇ ਇਸ ਨੂੰ ਅਸੀਂ ਜਲਦੀ ਜੋੜ ਲਵਾਂਗੇ ਤੇ ਨਾਲ ਦੀ ਨਾਲ ਵਾਲੀ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਲੋਕ ਸਭਾ ਦੀਆਂ ਇਲੈਕਸ਼ਨਸ ਆ ਰਹੀਆਂ ਨੇ, Congress ਇੱਕ ਵੱਡੀ ਪਾਰਟੀ ਦੇ ਨਾਲ ਉੱਭਰ ਕੇ ਸਾਹਮਣੇ ਆਵੇਗੀ।
ਬੜਾ ਲੋਕਾਂ ਨੇ ਉਤਸ਼ਾਹ ਔਰ ਪਿਆਰ ਦਿਖਾਇਆ ਹੈ, ਰਾਹੁਲ ਜੀ ਦਾ ਬੜਾ ਅੱਛਾ welcome ਹੋਇਆ ਹੈ ਔਰ ਲੋਕ ਜਿਹੜਾ ਰਾਹੁਲ ਜੀ ਨੇ ਨਾਅਰਾ ਦਿੱਤਾ ਹੈ, ਜੋੜੋ ਜੋੜੋ ਭਾਰਤ ਜੋੜੋ, ਲੋਕ ਉਸ ਨਾਅਰੇ ਦੇ ਨਾਲ ਖੜੇ ਹੈ। ਔਰ ਅੱਜ ਜਿੰਨਾ ਪਿਆਰ ਰਾਹੁਲ ਜੀ ਨੂੰ ਲੁਧਿਆਣਾ ਵਾਸੀਆਂ ਨੇ ਦਿਖਾਇਆ, ਮੇਰਾ ਖਿਆਲ ਹੈ ਕਿ ਪੂਰੇ ਹਿੰਦੁਸਤਾਨ 'ਚ ਕਿਤੇ ਵੀ ਇੰਨਾ ਪਿਆਰ ਨਹੀਂ ਮਿਲਿਆ ਜਿੰਨਾ ਲੁਧਿਆਣੇ ਦੇ ਲੋਕਾਂ ਨੇ ਪਿਆਰ ਦਿੱਤਾ।
ਤੁਹਾਨੂੰ ਲੱਗਦਾ ਰਾਹੁਲ ਗਾਂਧੀ ਦੀ ਇਸ ਯਾਤਰਾ ਨਾਲ, ਭਾਰਤ ਜੋੜੋ ਯਾਤਰਾ ਨਾਲ ਜਿਹੜੇ ਲੋਕ ਕਾਂਗਰਸੀ ਟੁੱਟ ਕੇ ਦੂਜੀ ਪਾਰਟੀ ਚਲੇ ਗਏ,
ਕਾਂਗਰਸੀ Congress ਦੀ ਗੱਲ ਨਾ ਕਰੋ, ਇਸ ਯਾਤਰਾ ਦਾ ਮਕਸਦ ਦੇਸ਼ ਨੂੰ ਜੋੜਨਾ ਹੈ, Congress ਦੀ ਗੱਲ ਨਹੀਂ ਹੋ ਰਹੀ। ਜਦੋਂ Congress ਦੀ ਗੱਲ ਕਰਾਂਗੇ ਉਦੋਂ ਦੱਸਾਂਗੇ ਵੀ ਕਾਂਗਰਸੀ ਆਣੇ ਕਿ ਨਹੀਂ ਆਣੇ, ਲੇਕਿਨ ਅੱਜ ਦੇ ਜਿਹੜੀ ਯਾਤਰਾ ਕੱਢੀ ਜਾ ਰਹੀ ਹੈ ਇਹ ਦੇਸ਼ ਜੋੜਨ ਦੀ ਯਾਤਰਾ ਕੱਢੀ ਜਾ ਰਹੀ ਹੈ, ਨਾ ਕਿ ਕਿਸੇ ਹੋਰ ਗੱਲ ਦੀ।
ਅੱਜ ਦੀ ਯਾਤਰਾ ਦੇਖਿਆ ਗਿਆ ਹੈ ਕਿ ਹਿੰਦੂ, ਮੁਸਲਿਮ, ਸਿੱਖ ਜਿਹੜੇ ਸਾਰੇ ਘੋੜਿਆਂ ਤੇ ਚੜ੍ਹ ਕੇ ਆਏ ਆ ਤੇ ਨਾਲ ਦੀ ਨਾਲ ਤੁਹਾਡੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਲੋਕਾਂ ਦਾ ਪਿਆਰ ਮਿਲਿਆ ਹੈ। ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਬਾਰਿਸ਼ ਹੋਵੇਗੀ, ਜੇ ਬਾਰਿਸ਼ ਅੱਗੇ ਹੋ ਹੋਏਗੀ ਕਿ ਉਸੇ ਤਰ੍ਹਾਂ ਯਾਤਰਾ ਚੱਲਦੀ ਰਹੇਗੀ?
ਵਾਹਿਗੁਰੂ ਮਾਤਾ ਜੀ ਦੀ, ਸ਼੍ਰੀ ਰਾਮ, ਸ਼੍ਰੀ ਕ੍ਰਿਸ਼ਨ, ਅੱਲਾ ਜੀ ਦੀ, ਪ੍ਰਭੂ ਯਿਸੂ ਮਸੀਹ ਦੀ, ਸਾਰਿਆਂ ਦੀ ਕਿਰਪਾ ਹੋਈ, ਕਿਉਂਕਿ ਇਹ ਜਿਹੜੀ ਯਾਤਰਾ ਦਾ ਮਕਸਦ ਬੜਾ ਪਵਿੱਤਰ ਹੈ। ਔਰ ਰਾਹੁਲ ਜੀ ਕਿਸੇ ਰਾਜਨੀਤਿਕ ਮਕਸਦ ਵਾਸਤੇ ਯਾਤਰਾ ਨਹੀਂ ਕੱਢ ਰਹੇ, ਰਾਹੁਲ ਜੀ ਭਾਰਤ ਜੋੜਨ ਦੀ ਗੱਲ ਕਰ ਰਹੇ ਆ। ਸੋ ਇਸ ਮਕਸਦ ਨੂੰ ਲੈ ਕੇ ਪਰਮਾਤਮਾ ਸਾਡਾ ਸਾਥ ਦੇ ਰਿਹਾ। ਤੁਸੀਂ ਦੇਖੋ ਕਿ ਪੱਚੀ ਕਿਲੋਮੀਟਰ ਉਹ ਪਹੁੰਚੇ ਹੈ, ਤਕਰੀਬਨ ਸਵੇਰੇ ਸੱਤ ਵਜੇ ਸ਼ੁਰੂ ਕੀਤਾ ਔਰ ਇੱਕ ਵਜੇ ਖਤਮ ਕਰਤਾ।
ਔਰ ਪੱਚੀ ਕਿਲੋਮੀਟਰ ਚੱਲਣਾ ਕੋਈ ਸੌਖਾ ਕੰਮ ਨਹੀਂ ਹੈ। ਔਰ ਉਹ ਇਹ ਐਨਰਜੀ ਜਿਹੜੀ ਜਾਨ ਹੈ, ਇਹ ਪਰਮਾਤਮਾ ਦੀ ਦਿੱਤੀ ਹੋਈ ਹੈ ਔਰ ਸਾਨੂੰ ਉਮੀਦ ਹੈ ਤੇ ਇਸ ਤੋਂ ਬਾਅਦ ਜਿਹੜੇ ਲੋਕ ਹੈ, ਜਿਹੜੀਆਂ ਤਾਕਤਾਂ ਦੇਸ਼ ਨੂੰ ਤੋੜਨ ਵਾਸਤੇ ਕੰਮ ਕਰ ਰਹੀਆਂ, ਉਹਨਾਂ ਦੇ ਖਿਲਾਫ ਖੜੇ ਹੋਣ।
ਸੰਜੇ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਭਾਰਤ ਟੁੱਟਿਆ ਹੋਇਆ? ਕਿਉਂਕਿ ਜੋੜਨ ਦੀ ਗੱਲ ਹੋ ਰਹੀ ਹੈ, ਕਿ ਤੁਹਾਨੂੰ ਲੱਗ ਰਿਹਾ ਕਿਤੇ ਟੁੱਟਿਆ ਹੋਇਆ, ਕਿਸੇ ਸਟੇਟ 'ਚ ਟੁੱਟਿਆ ਹੋਇਆ?
ਤੁਸੀਂ Punjab ਤੁਸੀਂ ਸੁਣੋ ਮੇਰੀ ਬੇਨਤੀ, ਤੁਸੀਂ ਕਦ ਕਿਸੇ ਇੰਟਰਨੈਸ਼ਨਲ ਚੈਨਲ ਦੀ ਡਿਬੇਟ ਦੇਖੋ, ਜਦੋਂ ਟੀਵੀ ਚਲਾਉਂਦੇ ਹੋ ਹਮੇਸ਼ਾ ਧਰਮ ਤੇ ਡਿਬੇਟ ਹੋ ਰਹੀ ਹੁੰਦੀ ਹੈ। ਸੋ ਇਸ ਕਰਕੇ ਧਰਮ ਨੂੰ ਨਹੀਂ ਦੇਖਣਾ, ਅਸੀਂ ਦੇਖਣਾ ਦੇਸ਼ ਦੀ ਇਕਨੋਮੀ ਨੂੰ। ਇਸ ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਸਤੇ ਸਾਰੇ ਧਰਮਾਂ ਨੇ ਬਰਾਬਰ ਕੰਟਰੀਬਿਊਟ ਕੀਤਾ।
ਉਹ ਕਹਿੰਦੇ ਬੀਜੇਪੀ ਨਫ਼ਰਤ ਫੈਲਾ ਰਹੀ ਕਹਿ ਕੇ ਗਏ ਨੇ, ਤੋੜ ਰਹੀ ਹੈ। ਰਾਹੁਲ ਗਾਂਧੀ ਜੀ, ਕਿੱਥੇ ਨਫ਼ਰਤ ਫੈਲਾ ਰਹੀ ਹੈ? ਕੀ ਇੱਕ ਦਾ ਉਦਾਹਰਨ ਦੇ ਦਿਓ।
ਇਹ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਨੁਕਸਾਨ ਹੋਇਆ, ਉਹਨਾਂ ਜਾ ਕੇ ਪੁੱਛੋ, ਪੂਰੇ ਦੇਸ਼ ਵਾਸੀਆਂ ਨੂੰ ਪੁੱਛੋ। ਅਗਰ ਬੀਜੇਪੀ ਨਫ਼ਰਤ ਨਾ ਫੈਲਾ ਰਹੀ ਹੁੰਦੀ ਤੇ ਇਸ ਯਾਤਰਾ 'ਚ ਇੰਨੇ ਲੋਕ ਨਾ ਇਕੱਠੇ ਹੁੰਦੇ। ਇਸ ਕਰਕੇ ਇਹ ਲੋਕ ਸਮਰਥਨ ਦੇ ਰਹੇ ਹੈ ਕਿ ਵਾਕਈ ਬੀਜੇਪੀ ਨਫ਼ਰਤ ਫੈਲਾ ਰਹੀ ਹੈ ਔਰ ਰਾਹੁਲ ਜੀ ਦੇਸ਼ ਨੂੰ ਜੋੜਨ ਦਾ ਕੰਮ ਕਰ ਰਹੇ ਹੈ।
ਇੱਕ ਹੋਰ ਦੱਸਿਆ ਜਾ ਰਿਹਾ, Punjab ਦੇ ਅੰਦਰ ਸਿਰਫ ਰਾਹੁਲ ਗਾਂਧੀ ਕਰਕੇ ਲੋਕ ਆਏ ਆ, Congress ਵਰਕਰ ਜਿਹੜੇ Punjab ਦੀ Congress ਨਾਲ ਨਾਰਾਜ਼ ਆ।
ਰਾਹੁਲ ਜੀ ਕੌਣ ਨੇ? ਰਾਹੁਲ ਜੀ ਕੌਣ ਨੇ?
ਔਰ ਕਹਿੰਦੇ ਰਾਹੁਲ ਜੀ ਨੂੰ ਦੇਖਣ ਆ ਰਹੇ ਆ, ਰਾਹੁਲ ਜੀ ਨੂੰ ਮਿਲਣ ਆ ਰਹੇ ਆ।
ਚਲੋ ਰਾਹੁਲ ਜੀ Congress ਨੇ ਨਾ, ਰਾਹੁਲ ਜੀ Congress ਨੇ, ਅਗਰ ਰਾਹੁਲ ਜੀ ਨੂੰ ਦੇਖਣ ਆ ਰਹੇ ਨੇ, ਸਭ ਲੋਕ Congress ਨੂੰ ਦੇਖਣ ਆ ਰਹੇ ਨੇ, ਤੇ ਸਾਰੇ ਕਾਂਗਰਸੀਆਂ ਦਾ ਕੰਮ ਫਤਿਹ ਹੈ।
Punjab ਦੇ ਅੰਦਰ ਜਿਹੜੇ ਨਾਰਾਜ਼ ਉਹਨਾਂ ਨੂੰ ਕਿੱਦਾਂ ਮਨਾਓਗੇ?
ਸਾਡਾ ਕੋਈ ਨਾਰਾਜ਼ ਨਹੀਂ ਜੀ, ਸਾਰੇ ਵਾਪਸ ਆ ਜਾਣੇ, ਆਪਣੇ ਆਪ ਆ ਜਾਣੇ ਆ। ਲੇਕਿਨ ਜਿਹੜੇ ਜੈਚੰਦ ਹੈ, ਜਿਹੜੇ ਵਿਭੀਸ਼ਣ ਹੈ, ਉਹਨਾਂ ਨੂੰ ਉਹਨਾਂ ਦੀ ਐਂਟਰੀ ਬੰਦ ਹੈ। ਸਾਡੇ ਕੋਲ ਇੰਨਾ ਕਾਰਿਆਕਰਤਾ ਹੈ, ਇਹਨਾਂ 'ਚ ਲੀਡਰਸ਼ਿਪ ਡਿਵੈਲਪ ਕਰਾਂਗੇ।
ਕੌਣ ਆ ਜੈਚੰਦ ਭੂਸ਼ਣ, ਦੱਸ ਦੇ ਜਰਾ।
ਮੈਂ ਨਾਮ ਨਹੀਂ ਕੋਟ ਕਰਾਂਗਾ, ਲੇਕਿਨ ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਧੰਨਵਾਦ ਜੀ।